ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ।
ਕਿਉਂਕਿ ਪਿੰਡ ਵਾਲੇ ਅੱਜ ਸਾਰੇ ਗੁਰਦੁਆਰੇ ਦੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਸਾਰਾ ਨਿਰਣੈ ਕੀਤਾ ਵੀ ਜੇ ਕੱਲ੍ਹ ਇਤਵਾਰ ਤੱਕ ਉਹ ਗ੍ਰੰਥੀ ਨਹੀਂ ਫੜਿਆ ਗਿਆ ਤਾਂ ਸੋਮਵਾਰ ਤੋਂ ਚੱਕਾ ਜਾਮ ਕਰਾਂਗੇ।
ਤੇ ਇੱਕ ਗ੍ਰੰਥੀ ਸਿੰਘ ਵੱਲੋਂ ਗੁਰੂ ਘਰ ਵਿੱਚ ਦੋ ਛੋਟੀਆਂ ਬੱਚੀਆਂ ਨਾਲ ਘਿਨਾਉਣੀਆਂ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਦੋ ਬੱਚੀਆਂ ਸ਼ਾਮ ਸਮੇਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੀਆਂ ਸੀ, ਜਿਸ ਤੋਂ ਬਾਅਦ ਗੁਰੂ ਘਰ ਵਿੱਚ ਮੌਜੂਦ ਗ੍ਰੰਥੀ ਸਿੰਘ ਨੇ ਬੱਚੀਆਂ ਨਾਲ ਗਲਤ ਹਰਕਤਾਂ ਕੀਤੀਆਂ। ਤੇ ਜਲਾਲਾਬਾਦ ਦੇ ਪਿੰਡ ਚੱਕ ਜਮਾਲਗੜ੍ਹ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿਸ ਦਾ ਪਤਾ ਉਦੋਂ ਲੱਗਿਆ ਜਦੋਂ ਬੱਚੀਆਂ ਨੇ ਘਰ ਆ ਕੇ ਸਾਰੀ ਘਟਨਾ ਦੀ ਸ਼ਿਕਾਇਤ ਆਪਣੇ ਮਾਪਿਆਂ ਨੂੰ ਕੀਤੀ, ਜਿਸ ਤੋਂ ਬਾਅਦ ਮਾਪਿਆਂ ਨੇ ਪੁਲਿਸ ਕੋਲ ਗ੍ਰੰਥੀ ਸਿੰਘ ਖਿਲਾਫ ਸ਼ਿਕਾਇਤ ਦਰਜ ਕਰਵਾਈ। ਪਰ ਹੁਣ ਮਾਪਿਆਂ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ ਗ੍ਰੰਥੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ।
ਅਸੀਂ ਇਹ ਕਹਿਣਾ ਚਾਹੁੰਦੇ, ਸਾਡੇ ਬੱਚੇ ਮਤਲਬ ਗੁਰੂ ਘਰ ਸ਼ਾਂਤੀ ਵਾਸਤੇ ਪੜ੍ਹਨ ਜਾਂਦੇ ਨੇ, ਸਵੇਰੇ ਸ਼ਾਮ ਜਾਂਦੇ ਨੇ, ਠੀਕ ਹੈ ਵੀ ਅਸੀਂ ਸਾਡਾ ਸਾਰਾ ਪਰਿਵਾਰ ਵੀ ਜਾਂਦਾ ਹੈ ਗੁਰੂ ਘਰ ਅਤੇ ਪਰ ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ।
ਅੱਜ ਕਿੰਨੇ ਦਿਨ ਹੋ ਗਏ ਇਸ ਘਟਨਾ ਵਾਪਰੀ ਨੂੰ?
ਅੱਜ ਛੇ ਸੱਤ ਦਿਨ ਹੋ ਗਏ ਨੇ ਇਸ ਘਟਨਾ ਨੂੰ।
ਪੁਲਿਸ ਨੇ ਅਜੇ ਤੱਕ ਕਿਉਂ ਨਹੀਂ ਕਾਰਵਾਈ ਕੀਤੀ?
ਅਜੇ ਤੱਕ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹ ਕੋਈ ਕਾਰਵਾਈ ਨਹੀਂ ਕਰਦੇ ਜਾਂ ਸ਼ਾਮ ਤੱਕ ਉਹ ਦਰਿੰਦੇ ਨੂੰ ਨਹੀਂ ਫੜਦੇ, ਤਾਂ ਅਸੀਂ ਆਪਣਾ ਐਕਸ਼ਨ ਲਵਾਂਗੇ, ਕੋਈ ਧਰਨਾ ਲਾਵਾਂਗੇ।
ਜਦਕਿ ਕਾਰਵਾਈ ਨਾ ਹੁੰਦੀ ਦੇਖ ਪਿੰਡ ਵਾਸੀਆਂ ਵੱਲੋਂ ਗੁਰੂ ਘਰ ਵਿੱਚ ਇਕੱਠ ਕੀਤਾ ਗਿਆ ਹੈ ਅਤੇ ਗ੍ਰੰਥੀ ਸਿੰਘ ਖਿਲਾਫ ਐਸਜੀਪੀਸੀ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਪਿੰਡ ਵਾਸੀਆਂ ਮੁਤਾਬਕ ਪੂਰਾ ਪਿੰਡ ਗ੍ਰੰਥੀ ਸਿੰਘ ਦੇ ਉਲਟ ਖੜਾ ਹੈ ਅਤੇ ਉਸ ਨੂੰ ਸਜ਼ਾ ਦਵਾ ਕੇ ਰਹਿਣਗੇ। ਉਧਰ ਐਸਜੀਪੀਸੀ ਵੱਲੋਂ ਵੀ ਪਿੰਡ ਵਾਸੀਆਂ ਨੂੰ ਕਾਰਵਾਈ ਲਈ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ ਗਿਆ ਹੈ।
ਘਟਨਾ ਘਟੀ ਹੈ, ਬਹੁਤ ਹੀ ਮਾੜੀ ਨਿੰਦਣਯੋਗ ਘਟਨਾ ਹੈ। ਸਾਨੂੰ ਤਾਂ ਆਪ ਇਹ ਘਟਨਾ ਬਾਰੇ ਕਿਸੇ ਕੋਲ ਗੱਲ ਕਰਨ ਲੱਗਿਆ ਵੀ ਸ਼ਰਮ ਆਉਂਦੀ ਏ, ਪਰ ਲੋਕਾਂ ਦੀਆਂ ਗੱਲਾਂ ਸੁਣਦੇ ਪਏ ਹਾਂ। ਬਹੁਤ ਹੀ ਮਾੜੀ ਘਟਨਾ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ ਵੀ ਆਪਾਂ ਸਾਰਾ ਨਗਰ ਇਕਜੁੱਟ ਹੋ ਕੇ ਇਸ ਦੋਸ਼ੀ ਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਦਵਾਈਏ ਤੇ ਇਹਨੂੰ ਫੜਾ ਕੇ ਸਾਰੇ ਹੀ ਖਿਆਲ ਰੱਖਣ, ਕਿਤੇ ਵੀ ਪਤਾ ਲੱਗਦਾ ਹੈ ਤੇ ਇਹਨੂੰ ਫੜਾ ਕੇ ਪੁਲਿਸ ਨੂੰ ਦੱਸੋ ਤੇ ਇਹਦੀ ਅਰੈਸਟ ਪਵਾਓ।
ਕਹਿੰਦੇ ਨੇ ਪੁਲਿਸ ਨੂੰ ਐਸਐਸਪੀ ਨੂੰ ਮਿਲ ਚੁੱਕੇ ਨੇ, ਹਫਤਾ ਹੋ ਗਿਆ, ਪੁਲਿਸ ਕੁਝ ਕਾਰਵਾਈ ਨਹੀਂ ਕਰਦੀ ਪਈ। ਉਹਦੇ ਪ੍ਰਤੀ ਕੀ ਕਹੋਗੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ?
ਸਰ, ਮੈਂ ਤਾਂ ਅੱਜ ਹੀ ਆਇਆ ਚੰਡੀਗੜ੍ਹ ਤੋਂ ਤੇ ਮੈਨੂੰ ਹੁਣੇ ਹੀ ਥੋੜ੍ਹੀ ਦੇਰ ਹੋਈ ਪਤਾ ਲੱਗਿਆ ਵੀ ਆਪਣੇ ਨਗਰ ਵਿੱਚ ਮਤਲਬ ਪੰਚਾਇਤ ਇਕੱਠੀ ਹੋ ਰਹੀ ਹੈ। ਮੈਂ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਨਗਰ ਦਾ ਵੀ। ਸਾਰਾ ਨਗਰ ਇੱਕ ਪਾਸੇ ਹੈ ਬਿਲਕੁਲ। ਜਿਹੜਾ ਦੋਸ਼ੀ ਹੈ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹਨੂੰ ਜਿਹੜੀ ਹੈ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਇਹ ਜੋ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਕਾਰਜ ਖਾਸ ਕਰਕੇ ਕਿਉਂਕਿ ਗ੍ਰੰਥੀ ਸਿੰਘ ਜੋ ਉਹਨਾਂ ਵਾਸਤੇ ਕਰਨਾ ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਸਾਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਹੈ। ਤੇ ਬਾਕੀ ਜੋ ਵੀ ਕਾਰਵਾਈ ਪਿੰਡ ਵਾਲਿਆਂ ਨੇ ਕਰਾਉਣੀ ਹੋਵੇ, ਇਹਨਾਂ ਦਾ ਸਾਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਏਰੀਏ ਦੇ ਮੈਂਬਰ ਦਰਸ਼ਨ ਸਿੰਘ ਜੀ ਮੋਠਾਂ ਵਾਲੀ ਹੈ। ਹੋਰ ਵੀ ਅਕਾਲ ਤਖਤ ਵੱਲੋਂ ਜੋ ਵੀ ਸੇਵਾ ਲੱਗੇਗੀ, ਅਸੀਂ ਸਾਰੇ ਜਿਹੜੇ ਆ ਉਹ ਸੇਵਾਵਾਂ ਜ਼ਰੂਰ ਨਿਭਾਵਾਂਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਿੰਨੇ ਇਹ ਮੰਦਭਾਗੀ ਕਾਰਵਾਈ ਗ੍ਰੰਥੀ ਨੇ ਕੀਤੀ ਹੈ, ਉਹਨੂੰ ਸਜ਼ਾ ਜਿਹੜੀ ਆ ਦਿਵਾਉਣ ਦੇ ਵਿੱਚ ਸਾਡਾ ਵੀ ਪੂਰਾ ਸਹਿਯੋਗ ਰਹੇਗਾ।
ਉਧਰ ਇਸ ਘਟਨਾ ਤੋਂ ਬਾਅਦ ਮੁਲਜ਼ਮ ਗ੍ਰੰਥੀ ਫਰਾਰ ਦੱਸਿਆ ਜਾ ਰਿਹਾ ਹੈ, ਜਦਕਿ ਪੁਲਿਸ ਨੇ ਹੁਣ ਮੁਲਜ਼ਮ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਗੱਲ ਆਖੀ ਹੈ।
ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਰੇਡਾਂ ਕਰ ਰਹੇ ਹਾਂ ਲਗਾਤਾਰ ਫਿਰੋਜ਼ਪੁਰ ਸਾਈਡ ਤੇ। ਅਸੀਂ ਜਿੱਥੇ ਵੀ ਸਾਨੂੰ ਪਤਾ ਲੱਗਦਾ, ਉੱਥੇ ਅਸੀਂ ਆਪਣੀ ਟੀਮਾਂ ਬਣਾ ਕੇ ਭੇਜ ਰਹੇ ਹਾਂ, ਲਗਾਤਾਰ ਭੇਜ ਰਹੇ ਹਾਂ। ਜਦੋਂ ਵੀ ਸਾਨੂੰ ਕਿਤੇ ਕੋਈ ਪੱਕੀ ਸੂਚਨਾ ਮਿਲੀ, ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕਿਉਂਕਿ ਪਿੰਡ ਵਾਲੇ ਅੱਜ ਸਾਰੇ ਗੁਰਦੁਆਰੇ ਦੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਸਾਰਾ ਨਿਰਣੈ ਕੀਤਾ ਵੀ ਜੇ ਕੱਲ੍ਹ ਇਤਵਾਰ ਤੱਕ ਉਹ ਗ੍ਰੰਥੀ ਨਹੀਂ ਫੜਿਆ ਗਿਆ ਤਾਂ ਸੋਮਵਾਰ ਤੋਂ ਚੱਕਾ ਜਾਮ ਕਰਾਂਗੇ।
ਨਹੀਂ, ਅਸੀਂ ਆਪਾਂ ਉਦੋਂ ਪਹਿਲਾਂ ਹੀ, ਸਾਡੀ ਕੋਸ਼ਿਸ਼ ਹੈ, ਉਦੋਂ ਪਹਿਲਾਂ ਹੀ ਅਸੀਂ ਉਹਨੂੰ ਗ੍ਰਿਫਤਾਰ ਕਰ
ਤਾਂ ਇਹ ਘਟਨਾ ਕਰੀਬ ਇੱਕ ਹਫ਼ਤਾ ਪਹਿਲਾਂ ਵਾਪਰੀ ਸੀ, ਜਿਸ ਖਿਲਾਫ ਪੁਲਿਸ ਕੋਲ ਉਦੋਂ ਹੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਦੂਜੇ ਪਾਸੇ ਪੁਲਿਸ ਤੇ ਇਸ ਮਾਮਲੇ ਵਿੱਚ ਕਾਰਵਾਈ ਕਰਨ ਦੇ ਬਜਾਏ ਟਾਈਮ ਟਪਾਉਣ ਦੇ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਗ੍ਰੰਥੀ ਸਿੰਘ ਪੁਲਿਸ ਵੱਲੋਂ ਹਾਲੇ ਤੱਕ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਉਧਰ ਬੱਚਿਆਂ ਦੇ ਮਾਪਿਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਗ੍ਰੰਥੀ ਸਿੰਘ ਨੂੰ ਜਲਦ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਉਹ ਕੋਈ ਵੱਡਾ ਸੰਘਰਸ਼ ਵਿੱਢਣਗੇ। Bureau report, Central Punjab T V.